Yudh Nashian Virudh, ਇੱਕ ਮੁਹਿੰਮ, ਇੱਕ ਜੰਗ।
ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਪੰਜਾਬ ਦੇ ਅੰਦਰ ਬਹੁਤ ਵੱਡੀ ਸ਼ੁਰੂਆਤ ਹੋਈ ਹੋਈ ਆ ਔਰ ਅੱਜ ਜਿਹੜਾ ਪੰਜਾਬ ਦੇ ਅੰਦਰੋਂ ਨਸ਼ਾ, ਉਹਨੂੰ ਯੁੱਧ ਲੈਵਲ ਦੇ ਉੱਤੇ ਖਤਮ ਕਰਨ ਦਾ ਟੀਚਾ ਸਰਕਾਰ ਨੇ ਅਪਣਾਇਆ ਗਾ। ਪਿਛਲੇ ਇੱਕ ਮਾਰਚ ਵੀਹ ਸੌ ਪੱਚੀ ਤੋਂ ਲੈ ਕੇ ਅੱਜ ਤੱਕ ਅੱਜ ਤੱਕ ਜਿਹੜਾ ਸੋਲਾਂ ਹਜ਼ਾਰ ਬਾਹਠ ਸੋਲਾਂ ਹਜ਼ਾਰ ਬਾਹਠ ਕੇਸ ਜਿਹੜੇ ਨੇ ਉਹ ਰਜਿਸਟਰਡ ਕੀਤੇ ਗਏ ਨੇ ਔਰ ਪੱਚੀ ਹਜ਼ਾਰ ਇੱਕ ਸੌ ਸਤੱਤਰ ਜਿਹੜੇ ਲੋਕਾਂ ਦੀ ਅਰੈਸਟ ਹੋਈ ਆ। ਔਰ ਇਹਦੇ ਵਿੱਚ ਜਦੋਂ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਗਈ ਤਾਂ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ, ਉਹਦੇ ਵਿੱਚ ਲਗਭਗ ਇੱਕ ਸੌ ਚੁਤਾਲੀ ਲੋਕ ਜਿਹੜੇ ਨੇਗੇ, ਉਹ ਉਹਨਾਂ ਨੂੰ ਵੀ ਜਿਹੜਾ ਹੈ ਸੈਲਫ ਡਿਫੈਂਸ ਕਰਦੇ ਆ ਪੁਲਿਸ ਨੇ, ਉਹ ਵੀ ਜਿਹੜੇ ਨੇ ਇੰਜਰਡ ਹੋਏ ਨੇ, ਯਾਨੀ ਕਿ ਐਨਕਾਊਂਟਰ ਜਿਹੜੇ ਨੇ ਉਹ ਲੋਕਾਂ ਦੇ ਹੋਏ ਨੇ, ਤਾਂ ਉਹ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਚ ਆਏ ਨੇ। ਇਸ ਤੋਂ ਬਿਨਾ ਇੱਕ ਸੌ ਅਠੱਤਰ ਉਹਨਾਂ ਲੋਕਾਂ ਦੇ ਘਰ ਢਾਹੇ ਗਏ ਨੇ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਪੰਜਾਬ ਦੇ ਅੰਦਰ ਕਰੋੜਾਂ ਰੁਪਇਆ ਕਮਾ ਕੇ ਆਪਣੇ ਆਲੀਸ਼ਾਨ ਘਰ ਬਣਾਏ ਸੀ। ਇੱਕ ਸੌ ਅਠੱਤਰ ਉਹ ਘਰ ਵੀ ਜਿਹੜੇ ਨੇ ਢਾਏ ਗਏ ਨੇ। ਇਹ ਹੁਣ ਤੱਕ ਦਾ ਜਿਹੜਾ ਡਿਟੇਲ ਆ, ਪਿਛਲੇ ਲਗਭਗ ਇੱਕ ਮਾਰਚ ਤੋਂ ਲੈ ਕੇ ਅੱਜ ਨੌਂ ਅੱਠ ਤੱਕ ਜਿਹੜੀ ਚੱਲੀ ਆ।